ਸੂਆ ਸੂਈ ਆ ਸਾਗਰ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਆ ਬਾਈ?
ਇਹ ਤੜਕੇ ਛੇ ਵਜੇ ਸੂਈ ਆ ਡਾਕਟਰ।
ਚਵਾਈ ਬੜੀ ਚੰਗੀ ਹੈ ਨਾ?
ਚਵਾਈ ਚੂਈ ਦੀ ਇੱਕ ਨੰਬਰ ਆ ਬਾਈ।
ਜਮਾ ਬੌਲਾ ਬਾਈ, ਲੈ ਕਿਆ ਬਾਤ, ਜਮਾ ਤਾਜੀ ਸੂਈ ਆ। ਕਿੰਨਾ ਦੁੱਧ ਦੀ ਹੋਊ ਐਸਟੀਮੇਟ?
ਬਾਈ ਇੱਕੀ ਬਾਈ ਕਿਲੋ ਪ੍ਰੂਫ ਦਾ ਦੱਸਿਆ ਮਾਲਕਾਂ ਨੇ ਦਿੱਤਾ ਵਾ, ਇੱਕੀ ਬਾਈ ਕਿਲੋ ਮੰਨ ਲਿਆ ਉਹਦਾ, ਪੱਚੀ ਛੱਬੀ ਕਿਲੋ ਕਹਿੰਦੇ ਦੇਊ ਵੀ ਦੁੱਧ ਬਈ ਮੱਝਾਂ ਵਰਗਾ ਜਮਾ।
ਓਕੇ।
ਥਾਣ ਲੇਵਾ ਬਹੁਤ ਜ਼ਿਆਦਾ ਵੜਨ ਨੂੰ ਲੈ।
ਹੂੰ ਸਹੀ ਗੱਲ ਆ ਬਾਈ, ਪੰਡ ਲੇਵੇ ਦੀ ਆ ਬਾਈ। ਕਿਆ ਬਾਤ ਆ, ਚੋਣ ਦੇਖੋ ਜਮਾ ਬੌਲਾ, ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ।
ਥਾਣ ਥੂਣ ਦਿਖਾ ਦੇ ਡਾਕਟਰ, ਕਿਹ ਜਿਹਾ ਲੱਗਾ ਥੱਬੇ ਦਾ ਲੇਵਾ ਵੜਨ ਨੂੰ।
ਤੇ ਲੇਵੇ ਲੇਵਾ ਦੇਖੋ ਲੈ, ਪੂਰਾ ਸੱਚੀ ਹੀ ਪੰਡ ਵਾਲਾ ਲੇਵਾ ਕਿ ਨਹੀਂ?
ਮੂਹਰੋਂ ਵਜਨ ਵਜਨ ਬਈ ਫੁੱਲ ਉਹ ਆ, ਨਹੀਂ ਗੱਲ ਵਜਨ ਵਜਨ ਥਾਣ ਲੇਵਾ।
ਹੂੰ ਸਹੀ ਗੱਲ ਹੈ।
ਮਗਰ ਵੀ ਬੱਚੀ ਆ ਯਾਰ, ਪੈਠ ਫੁੱਟ ਬਾਹਲੀ ਚੰਗੀ ਬੈਠ ਦੀ ਬੱਚੀ ਬਹੁਤ ਚੰਗੀ ਆ।
ਬੱਚਾ ਮਗਰ ਬੱਚੀ, ਬੱਚੀ ਬਹੁਤ ਚੰਗੀ ਆ ਹਨਾ?
ਬਹੁਤ ਚੰਗੀ ਬੱਚੀ ਆ ਬਈ।
ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਕਰਿਆ।
ਐ ਸਾਈਡ ਦੀ ਬੱਚੀ ਆ, ਪੂਰੀ ਚੰਗੀ ਬਈ ਲੈ।
ਹੂੰ ਨੱਬੇ ਦੋ ਉਨਤਾਲੀ ਛਿਹੱਤਰ ਚਾਰ ਬਵੰਜਾ ਬਈ। ਕੀ ਮੁੱਲ ਹੈ ਇਹਦਾ ਸਾਗਰ?
ਇਹਦਾ ਮੁੱਲ ਕਰਾਉਣਾ ਪਚਾਸੀ ਨੱਬੇ ਜਿੰਨਾ ਮਰਜੀ, ਸਤਾਹਠ ਹਜ਼ਾਰ ਰੁਪਏ ਲਵਾਂ ਕੱਲੀ, ਸੌ ਰੁਪਏ ਸੋੜ ਹੋਊ ਬਈ।
ਸਤਾਹਠ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਆ। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਜੇਰੇ ਦੀ ਆ ਪਈ ਆ ਬਾਈ, ਕੰਪਲੀਟ ਆ।
ਹਾਂ, ਜੇ ਜੋ ਦੀ ਕੰਪਲੀਟ ਗਾਰੰਟੀ ਆ, ਵੀਡੀਓ ਦੇਵਾਂਗੇ ਬਈ ਸਾਰੇ ਕਾਜ ਦੀ।
ਓਕੇ ਬਾਈ, ਤੇ ਆ ਕਿਹੜਾ ਸੂਆ ਸੂਈ ਆ?
ਇਹ ਬਈ ਦੂਜਾ ਸੂਆ, ਇਹਨੂੰ ਅੱਜ ਹੋ ਗਏ ਪੰਜ ਦਿਨ ਸੂਈ ਨੂੰ।
ਓਕੇ,
ਤੇਰਾਂ ਕਿਲੋ ਦੁੱਧ ਤਿਆਰ ਹੈ ਇਹਦੇ ਕੋਲੇ ਕੰਡੇ ਵਾਲਾ।
ਨੈਟ ਹੈ। ਕੀ ਮੁੱਲ ਹੈ?
ਹਾਂ, ਥਣ ਲਿਆ ਬਹੁਤ ਚੰਗਾ, ਮੂਹਰੋਂ ਦਿਖਾ ਦੇ।
ਹੂੰ
ਬੱਚਾ ਮਗਰ ਇਹਦੇ ਨਾਲ, ਉਹਨਾਂ ਨੂੰ ਨਾਲ ਹੀ ਆ। ਕੱਦ ਕੁੱਦ ਫੁੱਲ ਬਾਈ।
ਹੂੰ ਸਹੀ ਹੈ।
ਬਸ ਸੰਤਾਲੀ ਹਜ਼ਾਰ ਰੁਪਏ ਲੈਣਾ ਜਿਹੜਾ ਇਹਦਾ ਆਪਾਂ।
ਸੰਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ।
ਹਾਂ, ਸੌ ਰੁਪਏ ਨੇ ਸੌ ਹੋਣੇ, ਮੁੱਲ ਕਰਾਉਣ ਨੂੰ ਉਹਦਾ ਸੱਤਰ ਰੁਪਏ ਜਿੰਨਾ ਇਹਦਾ ਮਰਜ਼ੀ ਕਰਾਈ ਚੱਲੇ।
ਤਿੰਨ ਨੰਬਰ।
ਬਈ ਇਹ ਮੱਝਾਂ ਦਾ ਦੁੱਧ ਦਊਗੀ, ਬੱਚੀ ਇਹਦੀ ਮਰ ਗਈ ਰਾਤ, ਠੀਕ ਆ, ਰਾਤ ਹੀ ਸੂਈ, ਜੇਰ ਜੂਰ ਦੀ ਸਾਰੇ ਘਰ ਦੀ ਵੀਡੀਓ ਆਪਣੇ ਕੋਲੇ।
ਹੂੰ ਓਕੇ।
ਇਹ ਸਭ ਬੋਲੇ ਚ ਜਮਾ ਸਾਫ਼ ਕਰੀ ਵੀ ਆ ਹੁਣ ਤੇ ਠੰਡੀ ਐ ਇੰਨੀ, ਜਿਹੜਾ ਕੋਈ ਮਰਜ਼ੀ ਜਿਵੇਂ ਮਰਜ਼ੀ ਬਹਿ ਜਾ, ਬਈਆਂ ਬਈਆਂ ਫੁੱਲ ਆ।
ਹੂੰ
ਇਹ ਸਤਵੰਜਾ ਹਜ਼ਾਰ ਰੁਪਏ ਦਾ ਲੈਣਾ ਆਪਾਂ।
ਠੀਕ ਹੈ, ਚੱਕ ਬਾਈ, ਜਮਾ ਜਾਇਜ਼ ਮੁੱਲ। ਅੱਗੇ ਲਾਸਟ ਤੇ ਨਗੀਨਾ ਆ ਗਿਆ, ਕੱਚੀ ਬੈੜ।
ਇਹਦਾ ਬਈ ਪੱਚੀ ਦਿਨ ਪਿਆ ਬਾਹਰ, ਵੱਡੀ ਨਹੀਂ ਆਇਆ ਜਦੇ ਵੱਡੀ ਬਾੜ ਆ ਗਈ।
ਸੂਆ ਕਿਹੜਾ ਵੀਰੇ?
ਅਰੇ ਇਹ ਦੂਜਾ ਛੇ ਦੰਦ ਮੂੰਹੋਂ ਪੱਟ ਕੇ ਲਿਆ ਜਾਵੇ, ਬਹੁਤ ਲੰਮੀ ਲੰਮੀ ਵੱਡੀ ਵੱਡੀ ਬਾੜ ਆ।
ਛੇ ਦੰਦ, ਠੀਕ ਹੈ ਬਾਈ। ਹੂੰ ਮੁੱਲ ਫੋਨ ਤੇ ਹੋ ਜੀ।
ਹਾਂ, ਮੁੱਲ ਫੋਨ ਤੇ ਬਈ ਤੀਹ ਕਿਲੋ ਦੁੱਧ ਦੇਣ ਵਾਲੀ ਬਾੜ ਆ।
ਕੱਚੀ ਦੇ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਜਾਇਜ਼ ਹੋ, ਮੁੱਲ ਹੋਊ ਲੈ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ।
ਵੱਡੀ ਵੱਡੀ ਦਾ ਡਾਕਟਰ ਐਡੀ ਕਾ ਅਗਲਾ ਲੈ। ਲੰਮੀ ਲੰਮੀ ਤੇ ਬਰੀਡ ਬਰੂਡ ਫੁੱਲ ਆ ਬਈ।
ਫੁੱਲ ਕਰ। ਧੰਨਵਾਦ।